ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜੇ ਤੁਸੀਂ ਬੱਕਰੀਆਂ ਦਾ ਕਿੱਤਾ ਕਰਨਾ ਚਾਹੁੰਦੇ ਹੋ, ਇਹਦੇ ਤੋਂ ਕਿਹੜੇ-ਕਿਹੜੇ ਤਰੀਕਿਆਂ ਨਾਲ ਕਮਾਈ ਕੀਤੀ ਜਾਂਦੀ ਹੈ, ਅੱਜ ਉਹਦੇ ਤੇ ਆਪਾਂ ਗੱਲ ਕਰਾਂਗੇ। ਪਹਿਲਾ ਕੰਮ, ਬੱਕਰੀ ਨੂੰ ਤੁਸੀਂ ਆਪਦੇ ਫਾਰਮ ਦੇ ਉੱਤੇ ਪਾਲ ਕੇ ਉਹਦੇ ਬੱਚੇ ਜਿਹੜੇ ਪਾਲ ਕੇ ਆ ਉਹ ਵੇਚੋਗੇ, ਉਹਨਾਂ ਤੋਂ ਕਮਾਈ ਹੋ ਸਕਦੀ ਆ। ਦੂਜੇ ਨੰਬਰ ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਵਿਰਲੇ, ਉਹ ਦੁੱਧ ਤੋਂ ਕਮਾਈ ਕਰ ਰਹੇ ਆ। ਵਿੱਚ ਦੁੱਧ ਆਮ ਗਾਵਾਂ ਦੇ ਰੇਟ ਤੇ ਵੇਚ ਰਹੇ ਆ, ਵਿੱਚ ਸਮਾਰਟ ਤਰੀਕੇ ਨਾਲ ਕੰਮ ਕਰ ਰਹੇ, ਜਿਵੇਂ ਪਟਿਆਲੇ 'ਚ ਕੁੜੀਆਂ ਕਰ ਰਹੀਆਂ ਨੇ, ਉਹ ਚਾਰ ਸੌ ਰੁਪਏ ਲੀਟਰ ਬੱਕਰੀ ਦਾ ਦੁੱਧ ਜਿਹੜਾ ਸੇਲ ਕਰ ਰਹੀਆਂ, ਜਿਹੜਾ ਬਚਦਾ ਘਿਓ ਬਣਾ ਕੇ ਉਹਦੇ ਪ੍ਰੋਡਕਟ ਆ ਜਿਹੜੇ ਉਹ ਸੇਲ ਕਰ ਰਹੀਆਂ ਨੇ। ਇਸ ਤਰੀਕੇ ਦੇ ਨਾਲ ਤੁਸੀਂ ਮੰਨ ਲਓ ਵੀ ਤਿੰਨ ਲੀਟਰ ਇੱਕ ਬੱਕਰੀ ਦੁੱਧ ਦਿੰਦੀ ਆ, ਉਹ ਬਾਰਾਂ ਸੌ ਦਾ ਇੱਕ ਦਿਨ ਦੇ ਵਿੱਚ ਦੁੱਧ ਸੇਲ ਕਰ ਰਹੀਆਂ ਨੇ। ਇਸ ਤੋਂ ਇਲਾਵਾ ਤੁਸੀਂ ਜਿਹੜਾ ਹੈਗਾ ਕਿ ਬੱਕਰੀ ਦਾ ਵਪਾਰ ਕਰ ਸਕਦੇ ਹੋ। ਸਭ ਤੋਂ ਬੈਸਟ ਜਿਹੜਾ ਕੰਮ ਹੈ ਬੱਕਰੀ ਦਾ ਵਪਾਰ ਹੈਗਾ। ਬੱਕਰੀ ਦੇ ਵਪਾਰ ਮੱਝਾਂ ਤੇ ਗਾਵਾਂ ਦੇ ਵਪਾਰ ਨਾਲੋਂ ਕਿਤੇ ਜ਼ਿਆਦਾ ਸੌਖਾ ਤੇ ਠੀਕ ਹੈ। ਕਾ ਠੀਕ ਕਿੱਦਾਂ ਕਿਹਾ ਵੀ ਜਿਵੇਂ ਹੁਣ ਆਪਾਂ ਗਾਂ ਜਾਂ ਮੱਝ ਲੈਂਦੇ ਆ, ਉਹ ਜੇ ਮੱਝ ਗਾਂ ਤੋਕੜ ਹੋ ਗਈ, ਬੱਚਾ ਵੱਡਾ ਹੋ ਗਿਆ ਤਾਂ ਰੇਟ ਅੱਧਾ ਰਹਿ ਜਾਣਾ, ਘਟ ਜਾਣਾ। ਬੱਕਰੀ 'ਚ ਉਲਟ ਹੁੰਦਾ। ਬੱਕਰੀ ਜੇ ਤੁਸੀਂ ਸੱਜਰ ਲੈ ਲਈ, ਤੋਕੜ ਹੋ ਗਈ, ਤਾਂ ਜਿਵੇਂ ਜਿਵੇਂ ਇਹ ਤੋਕੜ ਹੋ ਗਈ ਉਵੇਂ ਉਵੇਂ ਇਹਦਾ ਰੇਟ ਵਧੂਗਾ, ਕਿਉਂਕਿ ਇਹਦੇ ਬੱਚੇ ਵੱਡੇ ਹੋ ਜਾਂਦੇ ਆ। ਜੇ ਕੁਦਰਤੀ ਦੁਬਾਰਾ ਤੁਸੀਂ ਪ੍ਰੈਗਨੈਂਟ ਕਰਵਾ ਲੈਂਦੇ ਹੋ, ਫਿਰ ਇਹਦਾ ਰੇਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈਗਾ। ਇਸ ਤਰੀਕੇ ਨਾਲ ਆਪਾਂ ਬੱਕਰੀ ਦੇ ਤੇ ਕੰਮ ਕਰ ਸਕਦੇ ਹਾਂ ਵਪਾਰ ਤੇ। ਦੂਜੇ ਨੰਬਰ ਤੇ ਜਿਹੜਾ ਵਪਾਰ ਦੇ ਵਿੱਚ ਕਰਨਾ ਬੜਾ ਸੌਖਾ ਹੈ। ਜੇ ਤੁਸੀਂ ਮੋਟਰਸਾਈਕਲ ਤੇ ਕਿਤੇ ਬੱਕਰੀ ਲੈਣ ਗਏ ਹੋ, ਜਾਨਵਰ ਲੈਣ ਗਏ ਹੋ ਜਾਂ ਮੱਝ ਖਰੀਦਣ ਗਏ ਹੋ, ਤੇ ਜੇ ਸੌਦਾ ਹੋ ਗਿਆ, ਮੱਝ ਖਰੀਦ ਲਈ, ਗਾਂ ਖਰੀਦ ਲਈ, ਤੁਹਾਨੂੰ ਟੈਂਪੂ ਕਰਾਉਣਾ ਪੈਣਾ। ਤੇ ਜੇ ਬੱਕਰੀ ਲਈ ਤੁਸੀਂ ਮੋਟਰਸਾਈਕਲ ਦੇ ਵਿਚਾਲੇ ਰੱਖ ਕੇ ਲਿਆਓਗੇ ਉਹਨੂੰ। ਜੇ ਕਾਰ ਲੈ ਕੇ ਗਏ ਆ, ਉਹਦੀ ਡਿੱਗੀ ਦੇ ਵਿੱਚ ਤਿੰਨ ਚਾਰ ਆ ਜਾਂਦੇ ਆ ਜਾਨਵਰ। ਦੂਜੇ ਨੰਬਰ ਤੇ ਇਹਨੂੰ ਆਪਦੇ ਘਰ ਦੇ ਵਿੱਚ ਰੱਖਣਾ, ਥੋੜਾ ਥਾਂ ਘੇਰਦੀ ਆ, ਥੋੜੀ ਜਗ੍ਹਾ ਤੇ ਰੱਖਣੇ ਪੈਂਦੇ ਆ। ਮੱਝ ਤੇ ਗਾਂ ਨੂੰ ਜਿਹੜਾ ਹੈਗਾ ਲਾਰਜ ਸਕੇਲ ਤੇ ਰੱਖਣਾ ਪੈਂਦਾ ਹੈਗਾ। ਜਿਹੜਾ ਮੱਝ ਤੋਂ ਪ੍ਰੋਫਿਟ ਜਿੰਨਾ ਕੁ ਮਿਲਦਾ, ਓਨਾ ਕੁ ਬੱਕਰੀ ਪ੍ਰੋਫਿਟ ਦੇ ਰਹੀ ਆ। ਬੱਕਰੀ ਤੇ ਤੁਸੀਂ ਜਿਹੜਾ ਆਮ ਜਿਹੜਾ ਜ਼ਿਆਦਾ ਵਪਾਰ ਚੱਲ ਰਿਹਾ ਹੈਗਾ, ਉਹ ਸੱਤ ਅੱਠ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੋਂ ਥੱਲੇ ਥੱਲੇ ਦੇ ਜਿਹੜਾ ਹੈਗਾ ਗਾ ਬੱਕਰੀਆਂ ਦਾ, ਬਰਬਰੀਜ਼ ਦਾ ਜਿਹੜਾ ਹੈਗਾ ਗਾ ਉਹ ਵਪਾਰ ਚੱਲ ਰਿਹਾ, ਦੇਸੀ ਬੱਕਰੀਆਂ ਦਾ ਵਪਾਰ ਚੱਲ ਰਿਹਾ। ਪੈਸਾ ਘੱਟ ਲੱਗਦਾ ਗਾ, ਜੇ ਮਤਲਬ ਦਸ ਹਜ਼ਾਰ ਦੀ ਲਈਏ ਤਾਂ ਬਾਰਾਂ ਹਜ਼ਾਰ ਦਾ ਜਾਨਵਰ ਵਿਕ ਜਾਂਦਾ, ਤਕਰੀਬਨ ਦੋ ਹਜ਼ਾਰ ਰੁਪਿਆ, ਪੰਦਰਾਂ ਸੌ ਰੁਪਿਆ ਇੱਦਾਂ ਨਫਾ ਮਿਲ ਜਾਂਦਾ ਹੈਗਾ। ਆਪਾਂ ਵਪਾਰ ਨਹੀਂ ਕਰਦੇ, ਆਪਾਂ ਕਦੇ ਵੀ ਵਪਾਰ ਨਹੀਂ ਕੀਤਾ। ਤੇ ਦੂਜੇ ਨੰਬਰ ਤੇ ਜਦੋਂ ਆਪਾਂ ਜਾਨਵਰ ਲੈਂਦੇ ਸੀ, ਦੇਖਿਆ ਮੈਂ ਖੁਦ ਨੇ ਦੋ ਕੁ ਮਹੀਨੇ ਜਾਨਵਰ ਲਏ, ਜੇ ਮੈਂ ਚਾਰ ਜਾਨਵਰ ਲੈਂਦਾ ਸੀ, ਦੋ ਵਿੱਚੋਂ ਰੱਖ ਲੈਂਦੇ, ਦੋ ਆਪਾਂ ਸੇਲ ਕਰਨੇ ਹੁੰਦੇ ਸੀ। ਸਾਰੇ ਜਾਨਵਰ ਨਫਾ ਦੇ ਕੇ ਗਏ ਆ, ਕੋਈ ਵੀ ਜਾਨਵਰ ਘਾਟੇ ਨਾਲ ਨਹੀਂ ਦਿੱਤਾ, ਜਿਹਦੇ ਵਿੱਚ ਕੋਈ ਦੋ ਹਜ਼ਾਰ ਦੇ ਗਿਆ, ਕੋਈ ਤਿੰਨ ਹਜ਼ਾਰ ਦੇ ਗਿਆ, ਕੋਈ ਕਿੰਨਾ ਦੇ ਗਿਆ। ਤੇ ਜਦੋਂ ਮੈਂ ਕਈ ਵਾਰੀ ਹੁਣ ਵੀ ਜਾਨਵਰ ਜੇ ਕੋਈ ਖਰੀਦ ਲੈਣੇ ਆ, ਜਿਹੜਾ ਆਪਦੇ ਫਾਰਮ ਤੇ ਰੱਖਣਾ ਹੁੰਦਾਗਾ ਉਹ ਆਪਾਂ ਜਾਨਵਰ ਖਰੀਦਿਆ ਹੁੰਦਾਗਾ, ਤੇ ਦੂਜਾ ਜਿਹੜਾ ਸੇਲ ਕਰਨ ਵਾਸਤੇ ਹੁੰਦਾ, ਤੇ ਉਹ ਸੇਲ ਜਦੋਂ ਕਰਦੇ ਆ, ਅੱਜ ਕੱਲ੍ਹ ਸੌਖਾ ਬਹੁਤ ਆ, ਮੰਡੀਆਂ ਬਹੁਤ ਲੱਗਣ ਲੱਗ ਗਈਆਂ, ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਵੀਡੀਓ ਬਣਾ ਕੇ ਨੈੱਟ ਤੇ ਪਾਓ ਤੇ ਫੋਨ ਦੇ ਉੱਤੇ ਸੌਦਾ ਹੋ ਜਾਂਦਾਗਾ। ਹੁਣ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਮੇਰਾ ਇੱਕ ਸੌਦਾ ਫੋਨ ਦੇ ਉੱਤੇ ਹੀ ਹੋ ਕੇ ਹਟਿਆਗਾ, ਵੀਰ ਨੇ ਕਾਲ ਕੀਤੀ ਸੀਗੀ। ਤੋ ਇਸ ਤਰੀਕੇ ਨਾਲ ਤੁਸੀਂ ਜਿਹੜਾ ਹੈਗਾ ਇਹ ਕੰਮ ਕਰ ਸਕਦੇ ਹੋ। ਵਪਾਰ ਦਾ ਕੰਮ ਹੈ ਜਿਹੜਾ ਬਹੁਤ ਵਧੀਆ ਗਾ। ਬੱਕਰੀ ਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਅੱਜ ਤੱਕ ਆਪਾਂ ਆਪਣੇ ਫਾਰਮ ਦੇ ਉੱਤੋਂ ਕਦੇ ਵੀ ਬਿਮਾਰ ਤੇ ਮਰਿਆ ਹੋਇਆ ਪਸ਼ੂ ਨਹੀਂ ਵੇਚਿਆ। ਜਿਹੜਾ ਬਿਮਾਰ ਹੁੰਦਾ ਉਹ ਇਲਾਜ ਕਰਦੇ, ਜੇ ਨਹੀਂ ਬਚਦਾ ਤਾਂ ਉਹਨੂੰ ਦੱਬ ਦਿੰਦੇ ਆ, ਤੇ ਕਦੇ ਵੇਚਿਆ ਨਹੀਂ। ਪਰ ਬਹੁਤ ਸਾਰੇ ਲੋਕ ਆ ਜਦੋਂ ਬਿਮਾਰ ਪਸ਼ੂ ਵੀ ਹੋ ਜੇ, ਜੇ ਕੋਈ ਕੁਦਰਤੀ ਬੱਕਰੀ ਬਿਮਾਰ ਹੋ ਜੇ, ਉਹ ਵੀ ਜਿਹੜੀ ਹੈਗੀ ਆ ਸੇਲ ਕਰ ਦਿੰਦੇ, ਜਿਹਦੀ ਬਚਣ ਦੀ ਆਸ ਨਹੀਂ ਹੁੰਦੀ। ਜਾਂ ਕਈ ਲੋਕ ਤਾਂ ਇੱਥੋਂ ਤੱਕ ਕਰੇ ਵੇ ਕਮਾਲ ਕਰ ਜਾਂਦੇ ਵੀ ਮਰਿਆ ਹੋਇਆ ਜਾਨਵਰ ਵੀ ਵੇਚ ਦਿੰਦੇ ਆ। ਪਰ ਇਹੋ ਜਿਹਾ ਕੰਮ ਤਾਂ ਨਾ ਕਰਿਓ, ਕੋਸ਼ਿਸ਼ ਕਰੋ। ਪਰ ਇੱਕ ਤੁਹਾਨੂੰ ਮੈਂਟਲੀ ਪ੍ਰਪੇਅਰ ਵਾਸਤੇ ਮੈਂ ਦੱਸਦਾ ਵੀ ਜੇ ਕੋਈ ਐਦਾਂ ਦੀ ਕੋਈ ਘਟਨਾ ਬੰਦੇ ਨਾਲ ਵਾਪਰ ਜੇ, ਕੋਈ ਬੰਦਾ ਬਹੁਤ ਆਰਥਿਕ ਤੰਗੀ ਤੋਂ ਪਰੇਸ਼ਾਨ ਹੈ, ਕੰਮ ਕਰਨ ਲੱਗਿਆ ਤੇ ਉਹਦੇ ਜਾਨਵਰ ਵੀ ਹੱਥੋਂ ਜਾਂਦਾ, ਤੇ ਉਹ ਬੰਦਾ ਇਸ ਤਰੀਕੇ ਨਾਲ ਵੀ ਸੇਲ ਕਰ ਸਕਦਾ ਹੈਗਾ। ਸੋ ਇਹਨੂੰ ਰੱਖਣਾ, ਸਾਂਭ ਸੰਭਾਲ ਕਰਨੀ ਸੌਖੀ ਆ, ਵਪਾਰ ਵਧੀਆ, ਘੱਟ ਪੈਸਿਆਂ ਦੇ ਨਾਲ। ਸਭ ਤੋਂ ਵੱਧ ਜਿਹੜਾ ਟ੍ਰੈਂਡ ਕਰ ਰਿਹਾ ਉਹ ਸੱਤ ਅੱਠ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਥੱਲੇ ਥੱਲੇ ਜਿਹੜੀਆਂ ਹੈਗੀਆਂ ਬੱਕਰੀਆਂ, ਉਹ ਜ਼ਿਆਦਾ ਆਦਾਨ ਪ੍ਰਦਾਨ ਹੁੰਦਾ ਹੈਗਾ। ਜਿਹੜੀਆਂ ਲੋਕਾਂ ਨੇ ਘਰੇ ਰੱਖੀਆਂ, ਆਪਦੇ ਫਾਰਮ ਦੇ ਵਿੱਚ ਰੱਖਣੀਆਂ ਨੇ, ਸ਼ੌਂਕ ਨਾਲ ਲੈਣੇ, ਉਹ ਲੱਖਾਂ 'ਚ ਵੀ ਜਾ ਪਿਆ ਮੁੱਲ, ਲੱਖਾਂ ਰੁਪਈਆਂ ਦੇ ਸੌਦੇ ਹੋ ਜਾਂਦੇ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੇ ਬੱਚੇ ਵੀ ਵਿਕ ਜਾਂਦੇ ਨੇ। ਕਈ ਵਾਰੀ ਛੇ ਛੇ ਮਹੀਨੇ ਪਹਿਲਾਂ ਐਡਵਾਂਸ ਪੈਸੇ ਦਿੱਤੇ ਜਾਂਦੇ ਆ, ਦੋ ਦੋ ਸਾਲ ਦੀ ਬੁਕਿੰਗ ਹੋਈ ਵੀ ਆ। ਜਿਵੇਂ ਸੈਦੋ ਕੋਲੇ, ਪੰਮੇ ਅੰਕਲ ਕੋਲੇ ਦੋ ਸਾਲ ਤਾਂ ਮੈਨੂੰ ਹੋ ਗਏ ਖੁਦ ਨੂੰ ਉਹਨਾਂ ਨੂੰ ਕਿਹਾ ਨੂੰ ਜਾਨਵਰ ਲੈਣ ਵਾਸਤੇ। ਬਾਗ ਮਾਲਿਕ ਹੈਗਾ ਕੁਤਬੇ ਵਾਲਾ, ਉਹਦੇ ਕੋਲੋਂ ਮੁਸ਼ਤਾਕ ਡਾਕਟਰ ਹੋ ਗਿਆ ਬੁਰਜ ਰਾਠੀ ਵਾਲਾ, ਬਹੁਤ ਸਾਰੇ ਬੰਦੇ ਹੈਗੇ ਆ। ਜਿਵੇਂ ਬਰਬਰੀ ਦੇ ਵਿੱਚ ਆਪਣੇ ਕੋਲ ਹੈਗੇ ਆ, ਆਪਣੇ ਕੋਲੇ ਬਾਈ ਬੁਕਿੰਗ ਕਰਕੇ ਗਏ, ਬੱਕਰੀਆਂ ਖਾਲੀ ਫਿਰਦੀਆਂ ਸੀਗੀਆਂ ਉਦੋਂ ਹੀ ਬੱਚੇ ਜਿਹੜੇ ਆਪਣੇ ਬੁਕਿੰਗ ਹੋਈ ਵੀ ਆ, ਉਹਨਾਂ ਨੂੰ ਆਪਾਂ ਜਾਨਵਰ ਜਿਹੜੇ ਜਦੋਂ ਬੱਚੇ ਆਉਣਗੇ, ਕਈ ਨੂੰ ਤਾਂ ਸਾਲ ਸਾਲ ਹੋ ਗਿਆ, ਡੇਢ ਡੇਢ ਸਾਲ ਹੋ ਗਿਆ, ਕਿਉਂ ਹਰ ਇੱਕ ਬੰਦੇ ਨੂੰ ਆਸ ਹੁੰਦੀ ਵੀ ਮੈਂ ਚੰਗਾ ਬਰੀਡਰ ਲੈਣਾ ਗਾ, ਬੱਕਰਾ ਲੈਣਾ, ਉਹਦੇ ਵਿੱਚ ਕਾਫੀ ਚੀਜ਼ਾਂ ਹੋ ਜਾਂਦੀਆਂ। ਅਗਲਾ ਕਹਿੰਦਾ ਚਿੱਟਾ ਵੀ ਲੈਣਾ ਹੋਵੇ, ਵੀ ਕੋਨਾ ਹੋਵੇ, ਵੀ ਅੱਖਾਂ ਚਿੱਟੀਆਂ, ਚਮੜੀ ਵੀ ਗੁਲਾਬੀ ਹੋਵੇ, ਕਿਤੇ ਕੰਨ ਵੀ ਗਿਆਰਾਂ ਨੰਬਰ ਹੋਣ। ਇਹ ਚੀਜ਼ਾਂ ਦੀਆਂ ਮੈਚਿੰਗ ਕਰਨੀਆਂ, ਇਹ ਤਾਂ ਹੈ ਨਹੀਂ ਵੀ ਦਰਖਤਾਂ ਨਾਲ ਲੱਗਦੇ ਜਾਨਵਰ, ਉਹ ਥੋੜ੍ਹੀ ਜਿਹੀ ਵੇਟ ਕਰਨੀ ਪੈਂਦੀ ਹੈ, ਸਬਰ ਕਰਨਾ ਪੈਂਦਾ ਗਾ, ਹਰ ਇੱਕ ਜਾਨਵਰ ਟੌਪ ਦਾ ਨਹੀਂ ਆਉਂਦਾ। ਸੋ ਇਹ ਚੀਜ਼ਾਂ ਨੇ। ਜੇ ਦੂਸਰੀ ਗੱਲ ਹੈਗੀ ਹੈ, ਜੇ ਤੁਸੀਂ ਬਰੀਡ ਤੇ ਕੰਮ ਕਰੋਗੇ, ਮੇਰੇ ਨਾਲ ਨਾ ਮੈਂ ਵੀਡੀਓ ਦੇ ਵਿੱਚ ਕਾਫੀ ਲੋਕ ਨਾ ਕਈ ਮਜ਼ਾਕ ਵੀ ਕਰਦੇ ਆ। ਮੈਂ ਇੱਕ ਇਹ ਬੱਕਰੀ ਸੀਗੀ ਇੱਕ ਆਪਣੀ, ਆਹ ਬੱਕਰੀ ਤੇ ਇੱਕ ਇਹ ਬੱਕਰੀ ਆ, ਤੇ ਲਾਈਵ ਵੀਡੀਓ ਪਾ ਕੇ ਆਪਾਂ ਸੌਦੇ ਵੀ ਕੀਤੇ ਆ, ਤੇ ਉਹ ਮਹਾਰਾਸ਼ਟਰ ਦੇ ਬੰਦਿਆਂ ਨੂੰ ਜਾਨਵਰ ਦਿੱਤੇ ਸੀ, ਜੋੜੀ ਦਿੱਤੀ ਸੀਗੀ ਇੱਕ ਲੱਖ ਵੀਹ ਹਜ਼ਾਰ ਦੀ, ਬਾਈ ਬਾਗ ਰਾਹੀਂ ਹੋਇਆ ਸੀ ਸੌਦਾ, ਤੇ ਉਹ ਸੱਠ ਸੱਠ ਹਜ਼ਾਰ ਦਾ ਜਿਹੜਾ ਜਾਨਵਰ ਵਿਕ ਗਿਆ। ਤੇ ਉਹ ਸੀਗਾ ਆਪਣੇ ਦਸ ਤੋਂ ਲੈ ਕੇ ਬਾਰਾਂ ਮਹੀਨਿਆਂ ਦੇ ਬੱਚੇ। ਇੱਕ ਕਹਿੰਦਾ ਵੀ ਦਸ ਕਿਲੋ ਦਾ ਬੱਚਾ ਹੁੰਦਾ ਹੈਗਾ, ਤੁਸੀਂ ਉਹਨੂੰ ਮੈਂ ਵੀਡੀਓ ਤੁਸੀਂ ਮੇਰੀਆਂ ਦੇਖੀ ਆ, ਉਹ ਚਾਰ ਬੱਕਰੇ ਆ, ਕਾਲੇ ਰੰਗ ਦਾ ਤੇ ਲਾਲ ਰੰਗ ਦਾ, ਕੁਆਂਟਲ ਕੁਆਂਟਲ ਦੇ ਨੇੜੇ ਬੱਕਰੇ ਸੀਗੇ, ਬਹੁਤ ਹੈਵੀ ਬੱਕਰੇ ਸੀਗੇ। ਖੁਰਾਕ ਮੈਂ ਹੁਣ ਰਾਜਸਥਾਨ ਤੋਂ ਛੋਲੇ ਮੰਗਾਏ ਹੋਏ ਆ ਸਪੈਸ਼ਲੀ ਬੱਕਰਿਆਂ ਲਈ, ਉਹਨਾਂ ਨੂੰ ਸ਼ਾਮ ਨੂੰ ਭਿਉਂ ਕੇ ਘੜੇ ਦੇ ਵਿੱਚ ਰੱਖ ਦਾਂਗਾ, ਸਵੇਰ ਵੇਲੇ ਉਹਨਾਂ ਨੂੰ ਰੱਜਵੇਂ ਛੋਲੇ ਪਾਉਣਾ ਬੱਕਰਿਆਂ ਨੂੰ। ਉਹ ਬੱਕਰੇ ਛੋਲੇ ਖਾਂਦੇ ਆ, ਅੱਠ ਦਸ ਹਜ਼ਾਰ ਰੁਪਇਆ ਖੁਰਾਕ ਖਾਂਦੇ ਆ, ਫੇਰ ਜਾ ਕੇ ਸੱਠ ਸੱਠ ਸੱਤਰ ਸੱਤਰ ਹਜ਼ਾਰ ਦੇ ਜਿਹੜੇ ਬੱਕਰੇ ਆ ਉਹ ਵਿਕ ਜਾਂਦੇ ਆ। ਉਹ ਤਾਂ ਚੱਲ ਮੇਰਾ ਬੀਟਲ ਦੇ ਵਿੱਚ ਆਪਣਾ ਇਹ ਨਾਂ ਨਹੀਂ ਬਣਿਆ ਸੀਗਾ, ਆਪਣੀ ਕੋਈ ਗੱਲਬਾਤ ਨਹੀਂ, ਨਹੀਂ ਤਾਂ ਉਦੋਂ ਵੀ ਜ਼ਿਆਦਾ ਮਹਿੰਗਾ ਜਿਹੜਾ ਜਾਨਵਰ ਵਿਕਦਾ। ਜਿਹੜੇ ਬੰਦਿਆਂ ਦੇ ਦਾ ਨਾਂ ਬਣਿਆ ਹੋਇਆ, ਜਿਨ੍ਹਾਂ ਨੇ ਖਾਸ ਕਰਕੇ ਮਿਹਨਤ ਕੀਤੀ ਹੈ ਬਹੁਤ ਸਾਲ ਦੀ, ਉਹਨਾਂ ਬੰਦਿਆਂ ਕੋਲ ਹੁੰਦਾ ਵੀ ਹਾਂ ਇਹਦੇ ਕੋਲ ਜਾਨਵਰ ਚੰਗੇ ਆਉਂਦੇ ਆ। ਫਿਰ ਉੱਥੇ ਜਾ ਕੇ ਉਹੀ ਜਾਨਵਰ ਜੇ ਹੋਰ ਘਰ ਹੁੰਦੇ, ਉਹੀ ਲੱਖ ਲੱਖ ਰੁਪਏ ਦੇ ਬੱਕਰੇ ਸੀਗੇ ਜਿਹੜੇ ਮੈਂ ਸੱਠ ਸੱਠ ਹਜ਼ਾਰ ਦੇ ਵੇਚੇ ਆ। ਬਾਗ ਨੇ ਤਾਂ ਮੈਨੂੰ ਬਾਈ ਨੇ ਕਿਹਾ ਸੀ ਵੀ ਲੱਖ ਤੋਂ ਘੱਟ ਦੇਣਾ ਨੀਗਾ। ਮੈਨੂੰ ਐ ਸੀ ਵੀ ਚਲੋ ਵੀ ਬਹੁਤ ਆਪਾਂ ਨਵੇਂ ਬੰਦੇ ਨੂੰ ਹੁੰਦਾ ਵੀ ਬਹੁਤ ਰੁਪਈਆ ਯਾਰ, ਵੀ ਸਾਲ ਸਾਲ ਦੇ ਦਸ ਦਸ ਮਹੀਨੇ ਦੇ ਬੱਚੇ ਹੋ ਗਏ, ਆਪਾਂ ਹੋਰ ਪਾਲਾਂਗੇ ਇਹਨਾਂ ਪੈਸਿਆਂ ਦੇ ਨਾਲ, ਹੋਰ ਸਿਸਟਮ ਕਰਾਂਗੇ। ਮੈਂ ਫਾਰਮ ਵੀ ਬਣਾਉਣਾ ਸੀਗਾ। ਇਸ ਕਰਕੇ ਜੇ ਤੁਸੀਂ ਬਰੀਡ ਤੇ ਕੰਮ ਕਰੋਗੇ, ਉਹਦੇ ਇੱਕ ਵੱਖਰੇ ਕਮਾਈ ਆ। ਤੇ ਬਹੁਤ ਸਾਰੇ ਲੋਕ ਤੇ ਦੇਖੋ ਹੁਣ ਕਮੈਂਟਾਂ ਦੇ ਵਿੱਚ ਪੋਜ਼ਿਟਿਵ ਨੈਗੇਟਿਵ ਦੋਨੇ ਆਉਂਦੇ ਆ, ਤੇ ਨੈਗੇਟਿਵ ਵੀ ਆਉਣੇ ਚਾਹੀਦੇ ਆ, ਪੋਜ਼ਿਟਿਵ ਵੀ ਆਉਣੇ ਚਾਹੀਦੇ ਆ। ਤੇ ਨੈਗੇਟਿਵਿਟੀ ਦੇ ਨਾਲ ਤਾਂ ਦੂਜੇ ਲੋਕਾਂ ਨੂੰ ਵੀ ਪਤਾ ਲੱਗਦਾ ਕੁਝ। ਕਈ ਵਾਰੀ ਨਾ ਮੇਰੇ ਵਰਗੇ ਵਿਊ ਬਟੋਰਨ ਵਾਸਤੇ ਜਾਂ ਆਪਦੇ ਜਾਨਵਰ ਵੇਚਣ ਵਾਸਤੇ ਗੱਪ ਮਾਰ ਜਾਂਦੇ ਆ। ਅਸਲ ਰੀਅਲ ਤੇ ਰਿਐਲਿਟੀ ਦੇ ਵਿੱਚ ਬਹੁਤ ਫਰਕ ਹੈਗਾ। ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਪੈਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ। ਦੂਜੇ ਨੰਬਰ ਤੇ ਬੱਕਰੀ ਜਿੱਡੀ ਮਰਜ਼ੀ ਮਹਿੰਗੀ ਲੈ ਲਵੇ, ਇਹਦੇ ਸਾਹ ਚੱਲਦੇ ਰਹਿਣ, ਜਾਨਵਰ ਦੇ ਸਾਹ ਚੱਲਦੇ ਰਹਿਣ, ਇਹ ਆਪਦਾ ਘਾਟਾ ਨਹੀਂ ਛੱਡਦੀ, ਆਪਦੇ ਜਿਹੜੇ ਹੈਗੇ ਧੋਣੇ ਧੋ ਦਿੰਦੀ ਆ। ਸੋ ਇਹ ਚੀਜ਼ਾਂ ਹੁੰਦੀਆਂ ਨੇ। ਜਿਵੇਂ ਹੁਣ ਆ ਬੱਕਰੀਆਂ ਖੜੀਆਂ ਨੇ ਆਪਣੀਆਂ, ਇਹ ਕਾਫੀ ਮਹਿੰਗੀਆਂ ਬੱਕਰੀਆਂ ਆਈਆਂ ਸੀਗੀਆਂ, ਪਰ ਇਹਨਾਂ ਨੇ ਇੱਕ ਸੂਏ ਦੇ ਵਿੱਚ ਹੀ ਆਪਦੇ ਜਿਹੜੇ ਹੈਗੇ ਸਾਰੇ ਪੂਰੇ ਕਰਤੇ। ਇਹਨੇ ਚਾਰ ਬੱਚੇ ਦਿੱਤੇ ਸੀਗੇ ਪਹਿਲਾਂ ਕਰਮ ਵਾਲੀ ਨੇ, ਤੇ ਉਹ ਦੋ ਦੋ ਹੀ ਦਿੰਦੀ ਆ ਹਰ ਵਾਲੀ, ਤੇ ਦੋਨਾਂ 'ਚ ਸਰਾ ਕਰਾ ਦਿੰਦੀ ਆ। ਸੋ ਇਸ ਚੀਜ਼ਾਂ ਭਾਵੇਂ ਬੱਚਾ ਇੱਕੋ ਹੀ ਦੇ ਦੇ ਜਾਨਵਰ ਹੋਵੇ ਟੌਪ ਦਾ, ਉਹ ਵੀ ਬੱਲੇ ਬੱਲੇ ਆ। ਇੱਕ ਬੱਚਾ ਬਹੁਤ ਸੋਹਣਾ ਪਲਦਾ ਹੈਗਾ। ਇਹ ਚੀਜ਼ਾਂ ਨਹੀਂ ਹੁੰਦਾ। ਕਈ ਵਾਰੀ ਅਸੀਂ ਇਹ ਕਰਦੇ ਵੀ ਜ਼ਿਆਦੇ ਬੱਚਿਆਂ ਵਾਲੀ ਬੱਕਰੀ ਚਾਹੀਦੀ ਸਾਨੂੰ। ਜ਼ਿਆਦੇ ਬੱਚਿਆਂ ਵਾਲਿਆਂ ਦੇ ਵਿੱਚ ਨਾ ਕੁਆਲਿਟੀ ਤੇ ਅੱਛੇ ਉਹਨਾਂ ਦੀ ਗਰੋਥ, ਉਹ ਚੀਜ਼ਾਂ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਇਸ ਤਰੀਕੇ ਦੀਆਂ ਆਪਾਂ ਹੋਰ ਵੀ ਵੀਡੀਓ ਅਪਲੋਡ ਕਰਦੇ ਰਵਾਂਗੇ ਜਾਣਕਾਰੀ ਵਾਲੀਆਂ, ਤੇ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਕਰ ਦਿਓ, ਤੇ ਨਾਲ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।